ਕੀ ਤੁਹਾਡੇ ਵੀ ਛੋਟੀ ਉਮਰ ਦੇ ਵਿੱਚ ਹੀ ਵਾਲ ਚਿੱਟੇ ਹੋਣ ਲੱਗ ਗਏ ਨੇ? ਸਿਰਫ ਵਾਲ ਹੀ ਚਿੱਟੇ ਨਹੀਂ ਹੋ ਰਹੇ, ਬਲਕਿ ਨਾਲ-ਨਾਲ ਵਾਲ ਜੋ ਹੈ ਬਹੁਤ ਪਤਲੇ ਹੁੰਦੇ ਜਾ ਰਹੇ ਨੇ, ਝੜ ਵੀ ਰਹੇ ਨੇ ਔਰ ਜਿੱਥੋਂ ਝੜ ਰਹੇ ਨੇ ਉੱਥੇ ਦੁਬਾਰਾ ਨਵੇਂ ਵਾਲ ਵੀ ਨਹੀਂ ਆ ਰਹੇ। ਅਗਰ ਇਹ ਸਾਰੀ ਪ੍ਰੋਬਲਮ ਤੁਹਾਨੂੰ ਫੇਸ ਕਰਨੀ ਪੈ ਰਹੀ ਹੈ ਤੇ ਇਹ ਅੱਜ ਦੀ ਵੀਡੀਓ ਤੁਹਾਡੇ ਲਈ ਹੀ ਹੈ ਔਰ ਤੁਹਾਨੂੰ ਪਤਾ ਚੱਲੇਗਾ ਕਿ ਆਖਿਰ ਤੁਹਾਡਾ ਇਹ hair fall ਔਰ ਉਮਰ ਤੋਂ ਪਹਿਲਾਂ ਹੀ ਜਿਹੜੇ ਵਾਲ ਚਿੱਟੇ ਹੋ ਰਹੇ ਨੇ, ਇਹਨਾਂ ਦਾ ਰੀਜ਼ਨ ਕੀ ਹੈ ਔਰ ਇਸ ਦੇ ਲਈ ਤੁਸੀਂ ਕੀ ਕਰਨਾ ਹੈ। ਇੱਕ ਅੱਧੀ ਮੈਂ home remedy ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੀ, ਜਿਸ ਦਾ ਤੁਸੀਂ ਡੇਲੀ ਇਸਤੇਮਾਲ ਕਰ ਸਕਦੇ ਹੋ ਤਾਂ ਕਿ ਇਹ ਜਿਹੜਾ hair loss ਹੋ ਰਿਹਾ ਔਰ ਜਿਹੜੇ ਉਮਰ ਤੋਂ ਪਹਿਲਾਂ ਤੁਹਾਡੇ ਵਾਲ ਚਿੱਟੇ ਹੋ ਰਹੇ ਨੇ, ਇੱਥੇ ਹੀ ਰੁਕ ਜਾਏ ਤੇ ਇਸ ਨੂੰ ਕਿਵੇਂ ਬਿਹਤਰ ਕਰਨਾ ਹੈ ਆਪਣੇ ਵਾਲਾਂ ਦੀ ਸਿਹਤ ਨੂੰ, ਇਸ ਦੇ ਉੱਪਰ ਵੀ ਮੈਂ ਤੁਹਾਨੂੰ ਬਹੁਤ ਹੀ ਖਾਸ ਗੱਲਾਂ ਦੱਸਾਂਗੀ, ਜਿਸ ਨੂੰ ਸੁਣ ਕੇ ਤੁਹਾਨੂੰ ਵਾਕਈ ਲੱਗੇਗਾ ਕਿ ਇਹ ਤਾਂ ਸਾਡੀਆਂ ਆਪਣੀਆਂ ਹੀ ਗਲਤੀਆਂ ਰਹੀਆਂ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਕਿ ਹੇਅਰਸ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੈ, ਚਾਹੇ ਵਾਲ ਝੜ ਰਹੇ ਨੇ ਜਾਂ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ, ਵਾਲ ਬਹੁਤ ਪਤਲੇ ਪਤਲੇ ਜਿਹੇ ਹੋ ਗਏ ਨੇ, ਤਾਂ ਅਸੀਂ ਅਕਸਰ ਕੀ ਕਰਦੇ ਹਾਂ, ਅਸੀਂ ਬਾਜ਼ਾਰੋਂ ਢੇਰੋਂ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸ਼ੈਂਪੂ ਲੈ ਆਉਂਦੇ ਹਾਂ, ਕੰਡੀਸ਼ਨਰ ਲੈ ਆਉਂਦੇ ਹਾਂ, ਜਦ ਕਿ ਮੈਂ ਫਿਰ ਤੋਂ ਕਹੂੰਗੀ, ਮੈਂ ਆਪਣੀ ਬਹੁਤ ਸਾਰੀ ਵੀਡੀਓਜ਼ ਵਿੱਚ ਇਹ ਗੱਲ ਜ਼ਰੂਰ ਕਰਦੇ ਹਾਂ ਕਿ ਕਮੀ ਹੋ ਰਹੀ ਹੁੰਦੀ ਹੈ ਤੁਹਾਡੇ ਅੰਦਰ ਹੀ ਕਿਸੇ ਚੀਜ਼ ਦੀ। ਤਾਂ ਅੱਜ ਇਹ ਜਿਹੜੀ ਸਭ ਤੋਂ ਜ਼ਿਆਦਾ ਕਮੀ ਕਈਆਂ ਦੇ ਵਿੱਚ ਦੇਖੀ ਜਾ ਰਹੀ ਹੈ, ਉਹ ਹੈ ਵਿਟਾਮਿਨ B12 ਦੀ ਕਮੀ। ਜੀ ਹਾਂ, ਵਿਟਾਮਿਨ B12 ਇੱਕ ਅਜਿਹਾ ਵਿਟਾਮਿਨ ਹੈ ਜੋ ਸਾਡੀ ਬਾਡੀ ਆਪਣੇ ਆਪ ਨਹੀਂ ਬਣਾਉਂਦੀ, ਸਾਨੂੰ ਡਾਈਟ ਦੇ ਨਾਲ ਹੀ ਰੈਗੂਲਰ ਆਪਣੀ ਬਾਡੀ ਨੂੰ ਵਿਟਾਮਿਨ B12 ਦੇਣਾ ਪੈਂਦਾ ਤੇ ਵਿਟਾਮਿਨ B12 ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਔਰ ਸਭ ਤੋਂ ਪਹਿਲਾਂ ਵਿਟਾਮਿਨ B12 ਦੀ ਕਮੀ ਦੇ ਸਾਈਨ ਜੋ ਹੈ ਸਾਨੂੰ ਆਪਣੇ ਹੇਅਰਸ ਤੇ ਹੀ ਦਿਖਣੇ ਸ਼ੁਰੂ ਹੋ ਜਾਂਦੇ ਨੇ, ਜੋ ਕਿ ਅੱਜ ਕੱਲ੍ਹ ਸਭ ਦੀ ਹੀ ਪ੍ਰੋਬਲਮ ਹੈ। ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਜੀ hair loss ਬਹੁਤ ਜ਼ਿਆਦਾ ਹੋ ਰਿਹਾ ਹੈ, ਬਾਲ ਝੜ ਰਹੇ ਨੇ, ਪਤਲੇ ਹੋ ਗਏ ਨੇ ਉਮਰ ਤੋਂ ਪਹਿਲਾਂ ਹੀ। ਅੱਜ ਕੱਲ੍ਹ ਤਾਂ 20-20, 22-22 ਸਾਲ ਦੇ ਵਿੱਚ ਵੀ ਕੁੜੀਆਂ ਮੁੰਡੇ ਦੇ ਜੋ ਹੈ ਹੇਅਰਸ ਚਿੱਟੇ ਹੋਣੇ ਸ਼ੁਰੂ ਹੋ ਗਏ ਨੇ। ਸੋ ਇਸ ਦੇ ਪਿੱਛੇ ਕਮੀ ਵੀ ਵਿਟਾਮਿਨ B12 ਦੀ ਹੀ ਹੈ। ਪਹਿਲਾਂ ਟਾਈਮ ਹੁੰਦਾ ਸੀ ਕਿ ਬਲੱਡ ਟੈਸਟ ਅਸੀਂ ਕਰਾਉਂਦੇ ਸੀ ਸਿਰਫ ਇਹ ਦੇਖਣ ਲਈ ਕਿ ਸਾਡਾ HB ਕਿੰਨਾ ਹੈ, ਘੱਟ ਤਾਂ ਨਹੀਂ ਹੈ। ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਸਾਡਾ ਸਾਰਿਆਂ ਦਾ ਲਾਈਫ ਸਟਾਈਲ ਬਦਲ ਰਿਹਾ ਹੈ, ਖਾਣ ਪੀਣ ਦੀਆਂ ਆਦਤਾਂ ਬਦਲ ਚੁੱਕੀਆਂ ਨੇ, ਤਾਂ ਉਸ ਹਿਸਾਬ ਨਾਲ ਜਦ ਕਦੀ ਵੀ ਤੁਸੀਂ ਆਪਣਾ ਬਲੱਡ ਟੈਸਟ ਕਰਵਾਓ ਤਾਂ ਜ਼ਰੂਰੀ ਨਾਲ B12 ਵੀ ਜੋ ਹੈ ਟੈਸਟ ਕਰਵਾ ਕੇ ਜ਼ਰੂਰ ਦੇਖੋ ਕਿ ਤੁਹਾਡੀ ਬਾਡੀ ਵਿੱਚ ਕਿਤੇ B12 ਦੀ ਕਮੀ ਤਾਂ ਨਹੀਂ ਹੋ ਰਹੀ। ਔਰ ਵਿਟਾਮਿਨ D ਦੀ ਵੀ ਤੁਸੀਂ ਬਲੱਡ ਟੈਸਟ ਵੇਲੇ ਜ਼ਰੂਰ ਚੈੱਕ ਕਰਵਾਇਆ ਕਰੋ ਕਿ ਤੁਹਾਡੀ ਬਾਡੀ ਵਿੱਚ ਵਿਟਾਮਿਨ D ਦੀ ਕਮੀ ਤਾਂ ਨਹੀਂ ਹੋ ਰਹੀ। ਫਿਰ ਫਿਲਹਾਲ ਆਪਾਂ ਜੋ ਹੇਅਰਸ ਦੀ ਪ੍ਰੋਬਲਮ ਦੀ ਗੱਲ ਕਰ ਰਹੇ ਹਾਂ, ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣ ਦੀ ਗੱਲ ਕਰ ਰਹੇ ਹਾਂ, ਇੱਥੇ ਕਮੀ B12 ਦੀ ਹੈ ਔਰ ਤੁਹਾਨੂੰ ਆਪਣੀ ਡਾਈਟ ਦੇ ਵਿੱਚ ਹਰ ਹਾਲ ਦੇ ਵਿੱਚ B12 ਨੂੰ ਲੈ ਕੇ ਆਣਾ ਹੀ ਪਏਗਾ, ਕਿਉਂਕਿ ਇਹ ਤਾਂ ਸਿਰਫ ਸਟਾਰਟਿੰਗ ਦਾ ਸਾਈਨ ਹੈ ਜਿਹੜਾ ਤੁਹਾਨੂੰ ਆਪਣੇ ਵਾਲਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਉਸ ਤੋਂ ਬਾਅਦ ਵਿਟਾਮਿਨ B12 ਦੀ ਕਮੀ ਨਾਲ ਢੇਰ ਸਾਰੇ ਸਿੰਪਟਮਸ ਔਰ ਪਰੇਸ਼ਾਨੀਆਂ ਤੁਹਾਨੂੰ ਆਪਣੀ ਬਾਡੀ ਵਿੱਚ ਨਜ਼ਰ ਆਉਣ ਲੱਗਦੀਆਂ ਨੇ। ਸੋ ਅਗਰ ਆਪਾਂ ਗੱਲ ਕਰੀਏ, ਜਿਹੜਾ ਸਾਡਾ ਨਰਵਸ ਸਿਸਟਮ ਹੈ, ਉਸ ਦੇ ਵਿੱਚ ਵੀ ਵਿਟਾਮਿਨ B12 ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸੋ ਇਸ ਲਈ ਕਈ ਵਾਰ ਬਹੁਤ ਜ਼ਿਆਦਾ ਜਦ ਥਕਾਵਟ ਹੋਣੀ ਸ਼ੁਰੂ ਹੋ ਜਾਂਦੀ ਹੈ, ਈਵਨ ਪਰੇਸ਼ਾਨ ਰਹਿਣ ਲੱਗ ਜਾਂਦੇ ਆ, ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਕੱਲ ਤੁਸੀਂ ਖੁਦ ਵੀ, ਜਿਹੜੇ ਤੁਸੀਂ ਸਾਰੇ ਵੀਡੀਓ ਦੇਖ ਰਹੇ ਹੋ, ਤੁਹਾਡੇ ਨਾਲ ਵੀ ਕਈਆਂ ਨਾਲ ਬਹੁਤ ਹੋ ਰਿਹਾ ਹੋਏਗਾ, ਕੋਈ ਚੀਜ਼ ਰੱਖ ਦਿੱਤੀ, ਸਮਝ ਨਹੀਂ ਆ ਰਿਹਾ ਕਿ ਕੁਝ ਚਿਰ ਪਹਿਲਾਂ ਤੱਕ ਤਾਂ ਮੈਨੂੰ ਯਾਦ ਸੀ ਜਾਂ ਕੁਝ ਚਿਰ ਪਹਿਲਾਂ ਤੱਕ ਤਾਂ ਮੈਂ ਖੁਦ ਰੱਖੀ ਉਹ ਚੀਜ਼, ਮੈਨੂੰ ਲੱਭ ਕਿਉਂ ਨਹੀਂ ਰਹੀ ਹੈ? ਜਾਂ ਆਪਾਂ ਬਹੁਤ ਕਈ ਵਾਰ ਦਿਮਾਗ ਤੇ ਪ੍ਰੈਸ਼ਰ ਪਾ ਰਹੇ ਹੁੰਦੇ ਆ, ਪਰ ਚੀਜ਼ ਸਮਝ ਨਹੀਂ ਆ ਰਹੀ ਹੁੰਦੀ, ਆਖਿਰ ਮੈਂ ਭੁੱਲ ਕਿਵੇਂ ਗਿਆ, ਹਨਾ, ਜਾਂ ਮੈਂ ਭੁੱਲ ਕਿਵੇਂ ਰਹੀ ਹਾਂ ਇਹ ਚੀਜ਼ ਨੂੰ। ਤਾਂ ਉਹ ਇੱਕ ਸਾਈਨ ਹੈ ਕਿ ਤੁਹਾਡੇ ਵਿੱਚ ਵਿਟਾਮਿਨ B12 ਦੀ ਕਮੀ ਹੋ ਰਹੀ ਹੈ। ਸੋ ਸਭ ਤੋਂ ਪਹਿਲਾਂ ਦੇਖੋ, ਆਪਣਾ ਲਾਈਫ ਸਟਾਈਲ ਤੁਹਾਨੂੰ ਹਰ ਹਾਲ ਦੇ ਵਿੱਚ ਚੇਂਜ ਕਰਨਾ ਹੀ ਪਏਗਾ, ਇਸ ਦਾ ਕੋਈ ਹੋਰ ਸ਼ਾਰਟਕਟ ਹੈ ਹੀ ਨਹੀਂ ਹੈ। ਸਾਨੂੰ ਆਪਣੇ ਖਾਣ ਪੀਣ ਦੀਆਂ ਆਦਤਾਂ ਠੀਕ ਕਰਨੀਆਂ ਹੀ ਪੈਣਗੀਆਂ। ਦੂਸਰਾ ਜਿਹੜਾ ਇੱਕ ਆਪਾਂ ਮੋਟੇ ਤੌਰ ਤੇ ਵੀ ਮੈਂ ਤੁਹਾਨੂੰ ਕਹਿ ਦਵਾਂ ਕਿ ਜਿਵੇਂ ਆਪਾਂ ਸਰਦੀਆਂ ਦੇ ਵਿੱਚ ਗਰਮ ਪਾਣੀ ਦੇ ਨਾਲ ਸਿਰ ਵੀ ਨਹਾ ਲੈਂਦੇ ਆ, ਬਾਲ ਧੋਣ ਲੱਗ ਜਾਂਦੇ ਆ, ਉਸ ਦੇ ਨਾਲ ਵੀ hair loss ਦੀ ਪ੍ਰੋਬਲਮ ਹੋਣ ਲੱਗਦੀ ਹੈ, hair fall ਹੁੰਦਾ, ਬਾਲ ਪਤਲੇ ਹੋ ਜਾਂਦੇ ਨੇ। ਈਵਨ ਜਿਹੜੇ ਉਮਰ ਤੋਂ ਪਹਿਲਾਂ ਬਾਲ ਚਿੱਟੇ ਹੋਣ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਵੀ ਪ੍ਰੋਬਲਮ ਹੋਣ ਲੱਗਦੀ ਹੈ। ਤੇ ਤੁਸੀਂ ਇਸ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਅਗਰ ਤੁਸੀਂ ਚਾਹੁੰਦੇ ਹੋ ਤੁਹਾਡੇ ਹੇਅਰਸ ਦੀ ਗਰੋਥ ਵਧੀਆ ਹੋਵੇ, ਬਾਲ ਸੋਹਣੇ ਹੋ ਜਾਣ, ਉਮਰ ਤੋਂ ਪਹਿਲਾਂ ਜਿਹੜੇ ਚਿੱਟੇ ਬਾਲ ਹੋ ਰਹੇ ਨੇ ਇਹ ਇੱਥੇ ਹੀ ਰੁਕ ਜਾਏ ਸਿਲਸਿਲਾ, ਹੋਰ ਜ਼ਿਆਦਾ ਵਾਲ ਚਿੱਟੇ ਨਾ ਹੋਣ, ਤਾਂ ਤੁਸੀਂ ਆਪਣੀ ਡਾਈਟ ਵਿੱਚ ਦਹੀਂ ਜ਼ਰੂਰ ਇਸਤੇਮਾਲ ਕਰਨਾ ਹੈ, ਖਾਣਾ ਹੈ ਤੁਸੀਂ ਡੇਲੀ, ਕਿਉਂਕਿ B12 ਦਾ ਚੰਗਾ ਸੋਰਸ ਹੈ। ਬੱਚਿਆਂ ਨੂੰ ਡੇਲੀ B12 ਆਪਣੀ ਡਾਈਟ ਵਿੱਚ ਲੈਣਾ ਹੈ ਤਾਂ ਉਸ ਦੇ ਲਈ ਚੰਗਾ ਸੋਰਸ ਹੈ ਦੁੱਧ ਹੈ, ਦਹੀਂ ਹੈ, ਕਿਉਂਕਿ ਨਾਰਮਲੀ ਅਗਰ ਅਸੀਂ ਜਦੋਂ ਦੇਖਦੇ ਹਾਂ ਕਿ ਕਿਹੜੀ ਐਸੀ ਅਸੀਂ ਚੀਜ਼ ਖਾਈਏ ਜਿਸ ਦੇ ਨਾਲ B12 ਸਾਡੀ ਬਾਡੀ ਵਿੱਚ ਪੂਰਾ ਹੋ ਸਕੇ, ਤਾਂ ਇਹ ਜ਼ਿਆਦਾਤਰ ਐਨੀਮਲ ਫੂਡ ਵਿੱਚ ਹੀ ਪਾਇਆ ਜਾਂਦਾ ਹੈ। ਨਾਨ ਵੈਜੀਟੇਰੀਅਨ ਫੂਡ ਜਿਹੜਾ ਹੈ ਉਸ ਦੇ ਵਿੱਚ ਤਾਂ B12 ਹੈ ਹੀ ਹੈ, ਚਾਹੇ ਆਪਾਂ ਫਿਸ਼ ਦੀ ਗੱਲ ਕਰਦੇ ਹਾਂ, ਮੀਟ ਹੈ, ਐਗ ਹੈ, ਐਗ ਵਿੱਚ ਵੀ ਬਹੁਤ ਚੰਗਾ B12 ਮਿਲ ਜਾਂਦਾ ਹੈ। ਉਸ ਤੋਂ ਬਾਅਦ ਦੁੱਧ ਹੈ, ਦਹੀਂ ਹੈ, ਪਨੀਰ ਹੈ, ਯਾਨੀ ਕਿ ਐਨੀਮਲ ਫੂਡ ਕੋਈ ਵੀ ਹੈ, ਦੁੱਧ ਤੋਂ ਬਣਨ ਵਾਲੀ ਕੋਈ ਵੀ ਚੀਜ਼ ਹੈ, ਉਸ ਤੋਂ ਤੁਹਾਨੂੰ ਵਿਟਾਮਿਨ B12 ਚੰਗੀ ਮਾਤਰਾ ਵਿੱਚ ਜ਼ਰੂਰ ਮਿਲ ਜਾਏਗਾ। ਔਰ ਅਗਰ ਆਪਾਂ ਗੱਲ ਕਰੀਏ ਜੋ ਨਾਨ ਵੈਜ ਵੀ ਨਹੀਂ ਖਾਂਦੇ ਨੇ ਜਾਂ ਜਿਨ੍ਹਾਂ ਨੂੰ ਦੁੱਧ ਵਾਲੀ ਚੀਜ਼ਾਂ ਤੋਂ ਵੀ ਐਲਰਜੀ ਹੈ, ਉਹਨਾਂ ਵਿੱਚ ਤਾਂ ਪੱਕਾ B12 ਦੀ ਕਮੀ ਹੋਣੀ ਹੀ ਹੋਣੀ ਹੈ। ਸੋ ਉਹ ਜੋ ਹੈ ਡਾਕਟਰ ਦੀ ਸਲਾਹ ਦੇ ਨਾਲ ਜਿਹੜਾ B12 ਦਾ ਸਪਲੀਮੈਂਟ ਹੁੰਦਾ ਹੈ ਉਹ ਜ਼ਰੂਰ ਲੈਣ, ਔਰ ਰੈਗੂਲਰ ਤੁਹਾਨੂੰ ਆਪਣਾ ਬਲੱਡ ਟੈਸਟ ਕਰਵਾ ਕੇ ਦੇਖਦੇ ਰਹਿਣਾ ਚਾਹੀਦਾ ਹੈ ਕਿ ਕਿਤੇ B12 ਦੀ ਕਮੀ ਤਾਂ ਨਹੀਂ ਹੋ ਰਹੀ ਹੈ। ਸਾਈਕੋਲੋਜੀਕਲ ਇਸ਼ੂ ਵੀ ਫੇਸ ਕਰਨੇ ਪੈਂਦੇ ਨੇ ਉਹਨਾਂ ਨੂੰ ਜਿਨ੍ਹਾਂ ਨੂੰ B12 ਦੀ ਕਮੀ ਹੋ ਜਾਂਦੀ ਹੈ। ਸੋ ਆਪਣੀ ਡਾਈਟ ਦੇ ਵਿੱਚ ਅੱਜ ਕੱਲ੍ਹ ਦੇ ਦੇਖੋ ਇੰਟਰਨੈਟ ਦਾ ਜ਼ਮਾਨਾ ਹੈ, ਤੁਸੀਂ B12 rich food ਲਿਖ ਕੇ ਵੀ ਅਗਰ ਗੂਗਲ ਕਰੋਗੇ ਤੁਹਾਨੂੰ ਢੇਰ ਸਾਰੀ ਲਿਸਟ ਆ ਜਾਏਗੀ, ਤੇ ਉਸ ਦੇ ਵਿੱਚ ਵੀ ਪਰ ਮੇਨਲੀ ਐਨੀਮਲ ਫੂਡ ਹੀ ਰਹਿਣ ਵਾਲਾ ਹੈ। ਚਲੋ ਜਿਹੜੇ ਨਾਨ ਵੈਜੀਟੇਰੀਅਨ ਨਹੀਂ ਹੈ, ਸਿਰਫ ਵੈਜੀਟੇਬਲਸ ਦੇ ਵਿੱਚ ਅਗਰ ਆਪਾਂ ਜਾਂਦੇ ਹਾਂ ਤਾਂ ਦੁੱਧ ਤਾਂ ਆਪਾਂ ਪੀ ਸਕਦੇ ਹਾਂ ਡੇਲੀ, ਫੈਟ ਫ੍ਰੀ ਦੁੱਧ ਤੁਸੀਂ ਪੀਓ।
ਦਹੀਂ ਤੁਸੀਂ ਡੇਲੀ ਖਾ ਸਕਦੇ ਹੋ। ਇਹੋ ਜਿਹੀਆਂ ਚੀਜ਼ਾਂ ਨੂੰ ਡੇਲੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰ ਲਓ ਤਾਂ ਕਿ ਤੁਹਾਡੇ ਵਿੱਚ B12 ਦੀ ਕਮੀ ਨਾ ਆਏ। ਔਰ ਜਦੋਂ ਤੁਸੀਂ ਆਪਣਾ ਖਾਣ ਪੀਣ ਦਾ ਤਰੀਕਾ ਇਹ ਬਦਲ ਲਓਗੇ, ਚੰਗੀਆਂ ਆਦਤਾਂ ਇਹ ਅਪਣਾ ਲਓਗੇ, ਕਿ ਤੁਸੀਂ ਦੇਖੋਗੇ ਕਿ ਤੁਹਾਡੇ ਵਾਲ ਜਿਹੜੇ ਨੇ ਹੈਲਦੀ ਹੋਣ ਲੱਗ ਗਏ ਨੇ, ਸੋਹਣੇ ਹੋਣ ਲੱਗ ਗਏ ਨੇ। ਜਿਹੜੇ ਬਹੁਤ ਪਤਲੇ ਪਤਲੇ ਜਿਹੇ ਹੋਣ ਲੱਗ ਗਏ ਸੀ ਨਾ, ਉਹ ਵੀ ਤੁਹਾਨੂੰ ਮਜ਼ਬੂਤ ਹੁੰਦੇ ਨਜ਼ਰ ਆਣਗੇ ਤੇ ਜਿਹੜੇ ਉਮਰ ਤੋਂ ਪਹਿਲਾਂ ਤੁਹਾਡੇ ਵਾਲ ਚਿੱਟੇ ਹੋ ਰਹੇ ਸੀ, ਉਹ ਵੀ ਉੱਥੇ ਰੁਕ ਜਾਏਗਾ ਸਿਲਸਿਲਾ, ਵਾਲ ਤੁਹਾਡੇ ਚੰਗੇ ਹੋਣ ਲੱਗ ਜਾਣਗੇ। ਔਰ ਅਗਰ ਵੈਜੀਟੇਰੀਅਨ ਵਿੱਚ ਹੀ ਆਪਾਂ ਗੱਲ ਕਰੀਏ ਤਾਂ ਟੋਫੂ ਵੀ ਚੰਗਾ ਸੋਰਸ ਹੈ ਤੁਹਾਨੂੰ, ਜਿਸ ਦੇ ਨਾਲ B12 ਮਿਲ ਜਾਏਗਾ। ਪਾਲਕ ਹੈ, ਗ੍ਰੀਕ ਯੋਗਰਟ ਹੈ। ਸੋ ਇਹ ਸਭ ਚੀਜ਼ਾਂ ਜ਼ਰੂਰ ਇਸਤੇਮਾਲ ਕਰੋ। ਦੇਖੋ, ਹਰ ਜਿਹੜੀ ਮੈਂ ਵੀਡੀਓ ਬਣਾਉਣੀ ਹੈ ਨਾ, ਉਸ ਦੇ ਵਿੱਚ ਮੈਂ ਇਹ ਕੋਸ਼ਿਸ਼ ਕਰਦੀ ਹਾਂ ਕਿ ਤੁਸੀਂ ਖਾਣ ਪੀਣ ਦੀਆਂ ਆਦਤਾਂ ਬਦਲ ਕੇ ਕਿਵੇਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੋ, ਕਿਉਂਕਿ ਚਾਹੇ ਹਰ ਕੋਈ ਕਹੇ ਕਿ ਮੈਂ ਇਹੀ ਚੀਜ਼ਾਂ ਦੁਹਰਾਉਂਦੀ ਰਹਿੰਦੀ ਹਾਂ, ਪਰ ਕਮੀ ਵੀ ਤੁਹਾਡੇ ਵਿੱਚ ਇੱਥੇ ਹੀ ਹੈ। ਅਸੀਂ ਸਿਰਫ ਇੱਕ ਨਹੀਂ, ਅਸੀਂ ਅਗਰ ਆਪਣੇ ਦੇਖੋ ਘਰ ਦੇ ਵਿੱਚ ਬੱਚਿਆਂ ਦੀ ਅਗਰ ਆਪਾਂ ਗੱਲ ਕਰੀਏ, ਬੱਚਿਆਂ ਨੂੰ ਅੱਜਕੱਲ੍ਹ ਬਾਹਰ ਦਾ ਇੰਨਾ ਖਾਣ ਪੀਣ ਦੀ ਆਦਤ ਪੈ ਚੁੱਕੀ ਹੈ ਕਿ ਬੱਚੇ ਹੈਲਦੀ ਚੀਜ਼ਾਂ ਬਹੁਤ ਘੱਟ ਖਾਂਦੇ ਨੇ, ਉਹਨਾਂ ਨੂੰ ਹੈਲਦੀ ਚੀਜ਼ਾਂ ਸਵਾਦ ਹੀ ਨਹੀਂ ਲੱਗਦੀਆਂ। ਕਿਤੇ ਨਾ ਕਿਤੇ ਕਸੂਰ ਪੇਰੈਂਟਸ ਦਾ ਤਾਂ ਹੈ ਹੀ ਹੈ, ਮੰਨੋ ਜਾਂ ਨਾ ਮੰਨੋ। ਅਸੀਂ ਆਪਣੇ ਬੱਚੇ ਦਾ ਚਾਅ ਪੂਰਾ ਕਰਨ ਲਈ, ਅਸੀਂ ਕਹੀਏ ਬੱਚੇ ਦੀ ਜ਼ਿੱਦ ਪੁਗਾਉਣ ਦੇ ਲਈ ਕਿ ਚਲ ਬੱਚੇ ਦਾ ਜੀ ਕਰ ਰਿਹਾ, ਇਹਨੂੰ ਖਵਾ ਦਿੰਦੇ ਆ। ਸੋ ਇੱਕ ਵਾਰ ਖਵਾਉਂਦੇ ਆ, ਦੋ ਵਾਰ ਖਵਾਉਂਦੇ ਆ, ਉਸ ਤੋਂ ਬਾਅਦ ਬੱਚਿਆਂ ਦੀ ਆਦਤ ਪੈ ਜਾਂਦੀ ਹੈ, ਫਿਰ ਬੱਚੇ ਘਰ ਦਾ ਖਾਣਾ ਬੰਦ ਕਰ ਦਿੰਦੇ ਨੇ। ਪਰ ਇੱਥੇ ਹੀ ਤੁਸੀਂ ਦੇਖੋ, ਬੱਚਿਆਂ ਦੇ ਅੰਦਰ ਕਈ ਤਰ੍ਹਾਂ ਦੇ ਵਿਟਾਮਿਨਸ ਦੀ ਕਮੀ ਹੋਣ ਲੱਗਦੀ ਹੈ, ਜਿਸ ਕਰਕੇ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਛੋਟੀ ਉਮਰ ਵਿੱਚ ਹੀ ਬੱਚਿਆਂ ਨੂੰ ਉਹ ਬਿਮਾਰੀਆਂ ਲੱਗ ਰਹੀਆਂ ਨੇ ਜੋ ਪਹਿਲਾਂ ਕਦੇ ਕਿਤੇ ਵੱਡੀ ਉਮਰ ਵਿੱਚ ਜਾ ਕੇ ਬਿਮਾਰੀਆਂ ਹੁੰਦੀਆਂ ਸੀ, ਔਰ ਜਿਨ੍ਹਾਂ ਵਿੱਚੋਂ ਇੱਕ ਹੈ ਕਿ ਉਮਰ ਤੋਂ ਪਹਿਲਾਂ ਬਾਲ ਚਿੱਟੇ ਹੋ ਰਹੇ ਨੇ, ਬਾਲ ਝੜ ਰਹੇ ਨੇ, ਔਰ ਨਾਲ ਦੀ ਨਾਲ ਜਿਹੜੇ ਬਾਲ ਝੜ ਜਾਂਦੇ ਨੇ ਉੱਥੇ ਨਵੇਂ ਬਾਲ ਆ ਹੀ ਨਹੀਂ ਰਹੇ ਤੇ ਹੇਅਰ ਟ੍ਰਾਂਸਪਲਾਂਟ ਲੋਕ ਕਰਵਾ ਰਹੇ ਨੇ, ਨਕਲੀ ਵਾਲ ਲਗਾ ਰਹੇ ਨੇ। ਸੋ ਇਸ ਤਰ੍ਹਾਂ ਕਈ ਤਰ੍ਹਾਂ ਦੇ ਸ਼ੈਂਪੂ, ਕੰਡੀਸ਼ਨਰ ਲਗਾ ਲਗਾ ਕੇ ਦੇਖ ਰਹੇ ਨੇ, ਪਰ ਕੋਈ ਅਸਰ ਨਹੀਂ ਹੋ ਰਿਹਾ। ਸੋ ਦਹੀਂ ਤੁਸੀਂ, ਦੁੱਧ ਤੁਸੀਂ ਰੂਟੀਨ ਵਿੱਚ ਜ਼ਰੂਰ ਖਾ ਪੀ ਸਕਦੇ ਹੋ। ਅਗਰ ਤੁਸੀਂ ਰੋਜ਼ ਫਿਸ਼ ਜਾਂ ਮੀਟ, ਚਿਕਨ ਕੁਝ ਨਹੀਂ ਖਾਣਾ ਤਾਂ ਦੁੱਧ ਦਹੀਂ ਤਾਂ ਡੇਲੀ ਤਿੰਨੇ ਟਾਈਮ, ਸਵੇਰੇ ਦੁੱਧ ਪੀ ਸਕਦੇ ਹੋ, ਦੁਪਹਿਰੇ ਔਰ ਰਾਤ ਨੂੰ ਖਾਣੇ ਦੇ ਨਾਲ ਦਹੀਂ ਖਾ ਸਕਦੇ ਹੋ। ਇੱਕ ਮੈਂ ਤੁਹਾਨੂੰ ਹੋਰ ਇੱਕ ਘਰੇਲੂ ਨੁਸਖਾ ਵੀ ਦੱਸਣਾ ਚਾਹੂੰਗੀ। ਦਹੀਂ ਦੇ ਵਿੱਚ ਤੁਸੀਂ ਥੋੜੀ ਜਿਹੀ ਕਾਲੀ ਮਿਰਚ ਪਾਊਡਰ ਮਿਕਸ ਕਰ ਲਓ, ਉਸ ਨੂੰ ਤੁਸੀਂ ਆਪਣਾ ਸਿਰ ਧੋਣ ਤੋਂ ਪਹਿਲਾਂ ਵਾਲਾਂ ਦੇ ਵਿੱਚ ਲਗਾ ਲਓ, 10, 15, 20 ਮਿੰਟ, ਅੱਧਾ ਘੰਟਾ ਰੱਖ ਲਓ। ਉਸ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਸਿਰ ਨੂੰ ਧੋ ਲਓ। ਧੋ ਲੋਗੇ ਜਦੋਂ, ਉਸ ਤੋਂ ਬਾਅਦ ਉਹਨੂੰ ਸ਼ੈਂਪੂ ਨਹੀਂ ਕਰਨਾ, ਅਗਲੇ ਦਿਨ ਤੁਸੀਂ ਸ਼ੈਂਪੂ ਕਰ ਲੈਣਾ ਹੈ। ਤਾਂ ਇਸ ਦੇ ਨਾਲ ਵੀ ਤੁਹਾਨੂੰ ਬਹੁਤ ਫਰਕ ਜ਼ਰੂਰ ਮਿਲੇਗਾ, ਕਿਉਂਕਿ ਦਹੀਂ ਦੇ ਨਾਲ ਤੁਹਾਨੂੰ ਵਿਟਾਮਿਨ B12 ਤਾਂ ਮਿਲੇਗਾ ਹੀ, ਖਾਓਗੇ ਤਾਂ ਅੰਦਰੋਂ ਡਾਈਟ ਵਿੱਚ ਵੀ ਮਿਲੇਗਾ। ਤੁਸੀਂ ਰੂਟਸ ਤੇ ਸਕੈਲਪ ਤੇ ਜਦੋਂ ਜੜ੍ਹਾਂ ਵਿੱਚ ਲਗਾਓਗੇ ਤਾਂ ਤੁਹਾਨੂੰ ਡਾਇਰੈਕਟ ਉੱਥੋਂ ਵੀ B12 ਮਿਲੇਗਾ ਔਰ ਦਹੀਂ ਦੇ ਨਾਲ ਤੁਹਾਨੂੰ ਪ੍ਰੋਟੀਨ ਵੀ ਮਿਲ ਜਾਏਗਾ। ਪ੍ਰੋਟੀਨ ਵੀ ਜੋ ਹੈ ਸਾਡੀ ਸੈਲਸ ਦੀ ਫਾਰਮੇਸ਼ਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਵੀ ਤੁਸੀਂ ਅਪਣਾ ਕੇ ਦੇਖ ਸਕਦੇ ਹੋ, ਤੁਹਾਨੂੰ ਬਹੁਤ ਫਾਇਦਾ ਜ਼ਰੂਰ ਮਿਲੇਗਾ। ਗਰਮੀਆਂ ਵਿੱਚ ਤਾਂ ਅਸੀਂ ਇਹ ਚੀਜ਼ਾਂ ਅਪਲਾਈ ਕਰ ਹੀ ਸਕਦੇ ਹਾਂ, ਕਿਉਂਕਿ ਸਰਦੀਆਂ ਵਿੱਚ ਥੋੜਾ ਡਰ ਹੁੰਦਾ ਕਿ ਸਿਰ ਨੂੰ ਠੰਡ ਨਾ ਚੜ ਜਾਏ, ਪਰ ਗਰਮੀਆਂ ਦੇ ਵਿੱਚ ਤੁਸੀਂ ਨੁਸਖਾ ਅਪਣਾ ਕੇ ਦੇਖੋ, ਤੁਹਾਨੂੰ ਫਰਕ ਜ਼ਰੂਰ ਲੱਗੇਗਾ ਪਤਾ।
ਖਾਣ ਪੀਣ ਦੀਆਂ ਆਦਤਾਂ ਸਹੀ ਕਰ ਲਓ ਤਾਂ ਤੁਹਾਡੀ ਬਾਡੀ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਹੋ ਰਹੀ ਹੈ, ਉਹ ਸਭ ਕੁਝ ਆਪਣੇ ਆਪ ਠੀਕ ਹੋਣ ਵਾਲਾ ਹੈ। ਤੇ ਜਦੋਂ ਤੁਸੀਂ ਆਪਣਾ ਖਾਣ ਪੀਣ ਸਹੀ ਕਰਦੇ ਹੋ ਨਾ, ਤਾਂ ਇਹ ਨਾ ਸੋਚਿਓ ਕਿ ਅਸੀਂ ਹੁਣ B12 ਵਾਲੀ ਚੀਜ਼ਾਂ ਤਾਂ ਖਾਣੀ ਸ਼ੁਰੂ ਕਰ ਦਿੱਤੀਆਂ ਤੇ 4-5 ਦਿਨਾਂ ਵਿੱਚ, ਹਫਤੇ ਵਿੱਚ ਸਾਨੂੰ ਰਿਜ਼ਲਟ ਦਿਖੇਗਾ। ਥੋੜਾ ਟਾਈਮ ਲੱਗੇਗਾ, ਸਬਰ ਜ਼ਰੂਰ ਰੱਖਣਾ, ਪਰ ਕੰਟੀਨਿਊਟੀ ਰੱਖਣਾ। ਕੰਟੀਨਿਊ ਮਹੀਨਾ, 2 ਮਹੀਨਾ, 3 ਮਹੀਨੇ ਚੰਗੀ ਤਰ੍ਹਾਂ ਡਾਈਟ ਖਾ ਕੇ ਦੇਖੋ, ਡੈਫੀਨੇਟਲੀ ਤੁਹਾਨੂੰ ਕੋਈ ਵੀ ਤੁਹਾਡਾ ਹੈਲਥ ਇਸ਼ੂ ਹੈ, ਉਹ ਠੀਕ ਹੋਣ ਹੀ ਵਾਲਾ ਹੈ। ਤੁਹਾਡੀ ਬਾਡੀ ਖੁਦ ਰਿਕਵਰ ਹੋਣੀ ਸ਼ੁਰੂ ਹੋ ਜਾਏਗੀ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।